ਕੀਤਾ ਸੀ।
ਹਾਂਜੀ।
ਵੇਖੋ ਵੀ ਜਿਹੜਾ ਮੇਰਾ ਘਰ ਵਾਲਾ ਵਾ ਨਾ, ਕੁੱਟਦਾ ਮਾਰਦਾ ਬਹੁਤ ਹੁੰਦਾ ਸੀ।
ਹੂੰ ਹੂੰ
ਮੇਰੀ ਮੰਮੀ ਪੇਕਿਆ ਪਰਿਵਾਰ ਨੇ ਆਉਣਾ, ਪੰਚਾਇਤ ਇਕੱਠੀ ਕਰ ਲੈਣੀ ਨਜਾਇਜ਼ ਹੀ।
ਹੂੰ ਹੂੰ ਹੂੰ
ਉਹਨਾਂ ਨੂੰ ਚਾਹ ਪਾਣੀ ਪੀਣਾ, ਉੱਦਾਂ ਵਿਚਾਰਿਆਂ ਨੇ ਚੱਲ ਜਾਣਾ, ਵੀ ਘਰ ਸੱਜਣ ਸੱਜਣ।
ਹੂੰ।
ਐਡੀ ਦੂਰੋਂ ਗੁਰਦਾਸਪੁਰ ਪੰਚਾਇਤ ਹੁੰਦੀ ਚੰਗੀ ਨਹੀਂ ਲੱਗਦੀ। ਇੱਕ ਦੋ ਬੰਦਾ ਸੀ ਉੱਥੋਂ ਲੈ ਆਉਣਾ, ਆਪਣੇ ਚਾਚੇ ਲੈ ਆਉਣੇ, ਡੈਡੀ ਨੇ ਆ ਜਾਣਾ, ਭਰਾਵਾਂ ਨੇ ਆ ਜਾਣਾ। ਪੰਚਾਇਤ ਮੈਂ ਜਦੋਂ ਰਹੀ ਸੱਜਲ ਵੱਢੀ ਆਪਣੀ ਭੈਣ ਦੇ ਪਿੰਡ, ਜਿੰਨੀ ਵੀ ਪੰਚਾਇਤ ਜਾਂਦੀ ਰਹੀ ਸੱਜਲ ਵੱਢੀ ਉਹਨਾਂ ਨੇ, ਠੀਕ ਨੀ। ਆਪਾਂ ਭਾਜੀ ਇਹ ਬੱਚੇ ਆ, ਬੱਚਿਆਂ ਖਾਤਰ ਮੈਂ ਕਮਾਈ ਕਰਨੀ ਆ।
ਹਾਂਜੀ ਹਾਂਜੀ।
ਮੈਂ ਝੂਠ ਕਿਉਂ ਬੋਲਾਂ ਭਾਜੀ? ਮੈਂ ਜਿੱਥੇ ਰਹਿਣ ਡਈ ਆ ਨਾ, ਮੇਰੀ ਭੈਣ ਦਾ ਘਰ ਆ, ਮੇਰਾ ਆਪਣਾ ਘਰ ਨਹੀਂ ਆ।
ਹੂੰ ਹੂੰ।
ਜੇ ਅੱਜ ਉਹਨੇ ਭਾਜੀ ਨੂੰ 15 ਸਾਲਾਂ ਬਾਅਦ
ਰਈਏ ਵਿੱਚ ਤੁਹਾਡਾ ਘਰ ਕਿੱਥੇ?
ਬਾਬਾ ਬਕਾਲਾ।
ਬਾਬਾ ਬਕਾਲਾ ਸਾਹਿਬ, ਅੱਛਾ ਠੀਕ ਹੈ।
ਹਾਂਜੀ, ਵੇਖੋ ਵੀ ਅੱਜ ਇਹਨੂੰ 15 ਸਾਲਾਂ ਬਾਅਦ ਚੇਤਾ ਆ ਗਿਆ, ਮੇਰੇ ਬੱਚੇ ਆ, ਮੇਰੀ ਘਰ ਦੀ ਗਲਤ ਆ, ਤੇ ਮੈਂ ਜੀ ਭਾਜੀ ਗਲਤ ਹੁੰਦੀ, ਮੇਰੇ ਘਰ ਦਾ ਰਿਸ਼ਤਾ ਗਾ।
ਹੂੰ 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 ਹੂੰ।
ਮੇਰੇ 36 ਸਾਲ ਉਮਰ, ਮੇਰੇ 37 ਸਾਲ ਉਮਰ ਆ, ਠੀਕ ਨਹੀਂ?
ਪਹਿਲਾਂ ਕਿੱਥੇ ਸੀ? ਹੂੰ
ਮੈਂ ਆਪਣੇ ਬੱਚਿਆਂ ਨੂੰ ਗੱਲ ਨਾਲ ਲਾਇਆ। ਮੈਂ ਉਸ ਇਨਸਾਨ ਵੱਲ ਕਦੇ ਨਹੀਂ ਵੇਖਿਆ ਵੀ ਮੇਰੇ ਘਰਦਿਆਂ ਕਿਹਾ ਵੀ ਰਿਸ਼ਤੇ ਕਰ ਲਾ, ਮੈਂ ਕਿਹਾ ਨਹੀਂ ਕਰਨਾ। ਮੇਰੇ ਅੱਜ ਦੇ ਦਿਨ ਤੱਕ ਮੇਰੇ ਘਰ ਭੈਣ ਭਰਾ ਕਹਿੰਦੇ ਕਰ, ਤੇਰੀ ਉਮਰ ਛੋਟੀ।
ਹੂੰ
ਮੈਂ ਕਿਹਾ ਨਹੀਂ, ਤੁਹਾਨੂੰ ਗੱਲ ਨਾ ਮਾਨੀ। ਆਂਦੇ ਮੇਰੇ ਭੈਣ ਭਰਾ ਦੇ ਨਹੀਂ। ਮੈਂ ਕਿਹਾ ਫਿਰ ਚੁੱਪ ਕਰਕੇ ਬਹਿ ਜਾਓ, ਜਿੱਦਣ ਤੁਹਾਨੂੰ ਗੱਲ ਨਾ ਬੇਸ਼ੱਕ ਮੈਨੂੰ ਵੱਢ ਦਿਓ, ਕਿਉਂਕਿ ਮੈਂ ਆਪਣੀ ਜ਼ਿੰਦਗੀ ਇੰਨਾ ਸੋਚ ਕੇ ਲਾਈ ਆ।
ਹੂੰ
ਬੱਚਿਆਂ ਤੋਂ ਮੇਰੀ ਜ਼ਿੰਦਗੀ ਸ਼ੁਰੂ ਹੁੰਦੀ ਹੈ, ਬੱਚਿਆਂ ਦੇ ਖਤਮ ਹੋ ਜਾਂਦੀ। ਮੈਂ ਆਪਣੇ ਬੱਚੇ ਰੋਲਣੇ ਥੋੜ੍ਹੇ ਆ। ਜਿੰਨਾ ਜੇ ਮੈਂ ਗਲਤ ਰਾਹ ਤੇ ਤੁਰੂੰਗੀ, ਮੇਰੇ ਬੱਚਿਆਂ ਦੇ ਗਲਤ ਪ੍ਰਭਾਵ ਪੈਣਾ। ਜੇ ਮੈਂ ਸਹੀ ਹੂੰ ਤੇ ਮੇਰੇ ਬੱਚੇ ਸਹੀ ਹੋਣਗੇ। ਨਹੀਂ, ਮੇਰੀ ਬੱਚੀ 17ਵਾਂ ਸਾਲ ਲੱਗਾ, ਇਹਨੂੰ ਕੋਈ ਲੋੜ ਮੇਰੇ ਨਾਲ ਮਿਹਨਤ ਕਰਨ ਦੀ?
ਹੂੰ।
ਅੱਜ ਕੱਲ੍ਹ ਬੱਚੀਆਂ ਆਵਾਜ਼ ਨਹੀਂ ਦਿੰਦੀਆਂ।
ਹਾਂਜੀ ਹਾਂਜੀ। ਇਹ ਪੜ੍ਹਦੇ ਹੋਣ ਕਿ ਨਹੀਂ ਪੜ੍ਹਦੇ?
ਹੁਣ 12ਵੀਂ ਚ ਆ ਭਾਜੀ।
12ਵੀਂ ਆ।
ਹਾਂਜੀ, ਇਹਨੂੰ ਕਿਉਂਕਿ ਸਾਡੀ ਘਰ ਦੇ ਭਾਜੀ ਮਜਬੂਰ ਆ। ਮੇਰਾ ਕਾਕਾ ਬਿਮਾਰ ਹੋ ਗਿਆ ਸੀ, ਮੈਂ ਸਕੂਟਰੀ ਲਈ ਆ, ਮੈਨੂੰ 25-26 ਮਹੀਨੇ ਹੋ ਗਿਆ ਲਈ ਨੂੰ, 3400 ਰੁਪਇਆ ਕਿਸ਼ਤ ਦਿੰਦੀ ਆ।
ਹੂੰ ਹੂੰ ਹੂੰ।
ਮੈਂ ਆਪਣੀਆਂ ਬਾਕੀ ਚੀਜ਼ਾਂ ਛੱਡ ਦਿੰਦੀ ਆ, ਬਾਕੀ ਚੀਜ਼ਾਂ ਮੈਂ ਆਪਣੀ ਛੱਡੀਆਂ। ਹੁਣ ਮੈਨੂੰ ਪਤਾ ਲੱਗਾ ਵੀ ਮੇਰੀਆਂ ਦੋ ਚੀਜ਼ਾਂ ਲੈਣ ਵਾਲੀਆਂ ਮੇਨ। ਸਿਆਲ 'ਚ ਇੱਕ ਮੈਂ ਫਰਿੱਜ ਲਈ ਕਿਸ਼ਤਾਂ ਤੇ ਬਜਾਜ ਕਾਰਡ ਤੇ, ਇੱਕ ਉਦੋਂ ਮੇਰਾ ਮਤਲਬ ਬਜਾਜ ਕਾਰਡ ਨਹੀਂ ਬਣਿਆ, ਮੈਂ ਆਪਣੇ ਗੁਆਂਢੀਆਂ ਕੋਲ ਉੱਥੋਂ ਲਾਗੋਂ ਬਜਾਜ ਕਾਰਡ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਹੁਣ ਮਤਲਬ ਕਿ ਤੁਹਾਡੀ ਮੰਨ ਲਓ ਕਿ ਤੁਹਾਡੀ ਲੋਕ ਤੁਹਾਡੀ ਆਵਾਜ਼ ਚੁੱਕਣ ਆ, ਤੇ ਇਸ ਕਰਕੇ ਮਤਲਬ ਕਿ ਹੁਣ ਨਿਕਲ ਕੇ ਆਏ ਬਾਹਰ ਕਿ ਇਹ ਝੂਠੇ ਆ ਤੇ ਅਸੀਂ ਸੱਚੇ ਆ।
ਹਾਂਜੀ ਹਾਂਜੀ ਹਾਂਜੀ, ਇਸ ਕਰਕੇ ਉਹਨੇ, ਹਾਂਜੀ ਹਾਂਜੀ, ਇਹ ਮਤਲਬ ਉਸਨੇ ਇਹ ਚਾਲ ਖੇਡੀ ਸਾਡੇ ਨਾਲ ਵੀ ਇਹ ਮਤਲਬ ਇਹਨਾਂ ਦੇ ਨਾਲ ਲੋਕੀ ਜੁੜ ਗਏ ਆ, ਇਹਨਾਂ ਨੇ ਮਤਲਬ ਰੋਟੀ ਸੌਖੀ ਖਾਣ ਲੱਗ ਪਏ ਆ।
ਹੂੰ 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 ਹੂੰ
ਇੱਕ ਨੂੰ ਇਹ ਸ਼ਰਮ ਮਹਿਸੂਸ ਹੋਈ ਪਿੰਡ ਵਾਲਿਆਂ ਨੂੰ ਵੀ ਸੋਸ਼ਲ ਮੀਡੀਆ ਤੇ ਪੈ ਗਈ ਹੈ ਵੀ ਇਹ ਮੈਂ ਵੀ ਗਈ ਆ, ਮੇਰੀ ਗੁੜੀਆ ਵੀ ਗਈ ਆ, ਵੀ ਫੋਟੋਆਂ ਸਾਰਿਆਂ ਨੇ ਆਉਣੀ ਤਿੰਨਾਂ ਦੀ, ਵੀ ਸਾਡੇ ਪਿੰਡ ਦੀ ਇੱਜ਼ਤ ਖਰਾਬ ਹੁੰਦੀ।
ਹੂੰ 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 ਹੂੰ।
ਭਾਜੀ ਉਦਣ ਪਿੰਡ ਵਾਲੇ ਕਿੱਥੇ ਗਏ ਸੀ ਸਾਰੇ ਜਿੱਦਣ ਮੈਂ
ਉਹ ਜਿਹੜਾ ਘਰ ਵੇਚਿਆ ਵਾ, ਉਹ ਕਿਹਨੂੰ ਵੇਚਿਆ? ਤਾਂ ਸਰੀਕੇ ਲਿਆ ਕਿ ਤੇ ਬਾਹਰ ਵੇਚਿਆ ਕਿਸੇ ਨੂੰ?
ਨਹੀਂ, ਮਜ਼੍ਹਬੀ ਸਿੱਖਾਂ ਦਾ।
ਮਜਬੀ ਰੱਖਿਆ ਜਦੋਂ ਵੇਚਿਆ ਉਹ ਕਿਉਂ ਵੇਚਿਆ?
ਹਾਂਜੀ ਹਾਂਜੀ, ਹੁਣ ਵੇਖਿਆ 3 ਮਹੀਨੇ ਹੋ ਗਏ ਵੇਲੇ। ਪਤਾ ਨਹੀਂ ਭਾਜੀ, ਮੈਨੂੰ ਵੀ ਕਿਸੇ ਨੇ ਦੱਸਿਆ ਵੀ ਏਦਾਂ ਲੰਘ ਲੰਘ ਕਹਿੰਦੇ ਏਦਾਂ ਥਾਂ ਵੇਚਦਾ ਵਾ। ਮੈਂ ਕਿਹਾ ਵੀ ਮੈਨੂੰ ਨੀ ਉਹ ਪਤਾ ਵੀ ਨਾ ਮੈਂ ਜਾਣਾ ਤੇ ਨਾ ਮੈਨੂੰ ਇਸ ਗੱਲ ਦਾ ਪਤਾ ਵਾ। ਤੇ ਇਹਨਾਂ ਨੇ ਇਹ ਗੱਲ 'ਤੇ ਸ਼ਰਮ ਮਹਿਸੂਸ ਕੀਤੀ ਨੇ ਪਿਓ ਨੇ ਤੇ ਪਿੰਡ ਵਾਲਿਆਂ ਨੇ ਵੀ ਸਾਡੇ ਪਿੰਡ ਦੇ ਵੀ ਬੇਇੱਜ਼ਤੀ ਮਹਿਸੂਸ ਹੁੰਦੀ। ਉਦੋਂ ਨੀ ਭਾਜੀ ਬੇਇੱਜ਼ਤੀ ਮਹਿਸੂਸ ਹੋਈ ਜਿੱਦਣ ਬੱਚੇ ਲੈ ਕੇ ਮੈਂ ਲੈ ਕੇ ਪਿੰਡੋਂ ਤੁਰੀ ਹਾਂ, ਉਦੋਂ ਨੀ ਬੇਇੱਜ਼ਤੀ ਮਹਿਸੂਸ ਹੋਈ। ਮੇਰਾ ਭਾਜੀ ਕੋਰਟ 'ਚ ਕੇਸ ਲੱਗਾ, ਇਹਨੇ ਤਰਨ ਤਾਰਨ ਲਾਤਾ ਤਲਾਕ ਦਾ, ਮੈਂ ਲਾਇਆ ਖਰਚੇ ਦਾ। ਭਾਜੀ ਮੇਰਾ ਖਰਚਾ ਕੋਈ ਨੀ ਬਚਾ।
ਜੱਜ ਨੇ ਇਹਨਾਂ ਦੋਨਾਂ ਦਾ ਖਰਚਾ ਦਿੱਤਾ ਵਾ, ਭੈਣ ਭਰਾਵਾਂ ਦਾ 2-2 ਹਜ਼ਾਰ ਰੁਪਈਆ।
ਹੂੰ
ਅੱਜ ਦੇ ਦਿਨ ਤੱਕ ਜੇ ਉਹ ਪਿਓ ਆ ਆਪਣਾ ਫਰਜ਼ ਨਿਭਾਉਂਦਾ, ਬੱਚਿਆਂ ਨੂੰ ਦੋ ਚਾਰ ਨਹੀਂ ਦਿੱਤਾ।
ਹੂੰ ਨਹੀਂ ਦਿੱਤਾ।
ਕਿਉਂਕਿ ਮੈਂ
ਤੇ ਤੁਸੀਂ ਬਾਅਦ 'ਚ ਗੱਲਬਾਤ ਨਹੀਂ ਕਿਤੇ ਕੀਤੀ, ਮਤਲਬ ਕਿ ਸਰਕਾਰ ਰਾਹੀਂ ਜਾਂ
ਭਾਜੀ ਮੈਂ ਇੰਨਾ ਫਿਰਨ ਤੁਰਨ ਵਾਲੀ ਨਹੀਂ ਸੀ, ਕਿਉਂਕਿ ਮੈਨੂੰ ਇੰਨਾ ਹੁੰਦਾ ਵੀ ਜਿਹੜਾ ਮੈਂ ਇੱਧਰ ਨੂੰ ਜਾਣਾ ਨਾ, ਉਹ 300 ਰੁਪਏ ਮੇਰੀ ਦਿਹਾੜੀ ਭੱਜ ਜਾਣੀ ਆ। ਮੇਰਾ ਭਾਜੀ ਸਵੇਰ ਤੋਂ ਲੈ ਕੇ ਜ਼ਹਿਰ ਤੱਕ।
ਗਰੀਬ ਦੀ ਰੋਟੀ ਇਹੋ ਹੀ ਹੈ ਕਿ ਮਤਲਬ ਇੱਧਰ ਜਾ ਉੱਧਰ ਜਾ ਬੰਦਾ ਫਸ ਜਾਂਦਾ।
ਹਾਂਜੀ, ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੈਂ 4 ਵਜੇ ਭਾਜੀ ਉੱਠਦੀ ਹੁੰਦੀ ਆ। 4 ਵਜੇ ਉੱਠਣਾ, ਟਾਂਗਰੇ ਦੀ ਗੱਲ ਆ, 4 ਵਜੇ ਉੱਠਣਾ ਵਾ, ਦੋ ਮੱਝਾਂ ਦੀਆਂ ਧਾਰਾਂ ਕੱਢਣੀਆਂ, ਆਪਣੇ ਘਰ ਜੋਗਾ ਦੁੱਧ ਲਿਆਉਣਾ, ਤਿੰਨਾਂ ਚੌਹਾਂ ਘਰਾਂ ਦਾ ਕੰਮ ਕਰਨਾ, ਫਿਰ ਮੈਂ ਅੰਕਲ ਦੇ ਨਾਲ ਬਿਲਡਿੰਗ ਕਰਨੀ।
ਹੂੰ ਹੂੰ
ਇਹ ਕਹਿੰਦੇ ਨਾ ਬਿਲਡਿੰਗ ਕਰਦੀ, ਮੈਂ ਖੁਦ ਬਿਲਡਿੰਗ ਕਰਦੀ ਹਾਂ, ਕਿਉਂਕਿ ਮੈਨੂੰ ਮੇਰੀ ਮਜਬੂਰੀ ਦਾ ਪਤਾ। ਧੁੱਖ ਬੜਾ ਕੁਛ ਭਾਜੀ ਕਰਾ ਲੈਂਦੀ। ਮੈਂ ਰਾਤ ਦੇ 10 ਵਜੇ ਤੱਕ ਓਵਰ ਟਾਈਮ ਲਵਾਇਆ ਅੰਕਲ ਦੇ ਨਾਲ। ਮੈਂ 2 ਮਹੀਨੇ ਬਿਮਾਰ ਰਹੀ ਹਾਂ, ਮੇਰਾ ਖੂਨ ਘੱਟ ਗਿਆ ਆ, ਮੇਰੇ ਇੰਨੇ ਇੰਨੀਆਂ ਸੋਜਾਂ ਪਈਆਂ। ਮੇਰਾ ਜੀ ਕਰਦਾ ਵੀ ਇਹ ਸੋਜਾਂ, ਮੇਰੀ ਦਵਾਈ ਚੱਲਣ ਦੀ ਆ। 1500 ਰੁਪਏ ਦੀ ਹਫ਼ਤੇ ਦੀ ਦਵਾਈ ਆਉਂਦੀ ਆ, ਠੀਕ ਨੇ। ਮੈਂ ਅਜੇ ਤੁਰ ਇੰਨਾ ਵੀ ਤੁਰਦੀ ਆ, ਲੱਤਾਂ ਸੌ ਜਾਂਦੀ ਆ। ਹੁਣ ਮੈਂ ਸਕੂਟਰੀ ਤੇ ਪਾਣੀ ਲਿਆਉਂਦੀ ਆ, ਮੈਨੂੰ ਮਨਾ ਕੀਤਾ ਡਾਕਟਰਾਂ ਭਾਰ ਚੁੱਕਣਾ। ਇੱਕ ਮੇਰਾ ਆਪਰੇਸ਼ਨ ਹੋਇਆ ਨਾ, ਮੇਰਾ ਪਿੱਤੇ ਦਾ, ਧੁੰਨੀ ਚ ਟਾਂਕਾ, ਧੁੰਨੀ ਭਰ ਗਿਆ ਭਾਰ, ਕਿਉਂਕਿ ਸਾਰੇ ਬੰਨੇ ਭਾਜੀ ਮੈਨੂੰ ਸੋਚਣਾ ਪੈਂਦਾ, ਕਿਉਂਕਿ ਇਹ ਇਹਨਾਂ ਨੇ ਕਹਿ ਦਿੱਤਾ ਇਹ ਗਲਤ ਆ। ਭਾਜੀ ਨੂੰ ਇਹਨਾਂ ਦੇ ਕਹਿਣਾ ਗਲਤ ਤੇ ਹੋ ਹੀ ਨਹੀਂ ਜਾਣਾ। ਹੁਣ ਇੰਨੀ ਪਬਲਿਕ ਸਾਡੇ ਕੋਲ ਆਉਂਦੀ ਚਾਹ ਪੀਣ, ਸਾਨੂੰ 1.5 ਸਾਲ 1.75 ਸਾਲ ਹੋ ਗਏ ਸਾਨੂੰ ਰੇਹੜੀ ਲਾਈ ਨੂੰ।
ਇੱਥੇ ਰਹੀਏ ਜੇ
ਹਾਂਜੀ, ਤੇ ਅਸੀਂ ਭਾਜੀ ਜੇ ਗਲਤ ਆ, ਸਾਡੇ ਕੋਲ ਤਾਂ ਭਾਂਤ ਭਾਂਤ ਦੀ ਦੁਨੀਆ ਆਉਂਦੀ ਆ, ਭਾਂਤ ਭਾਂਤ ਸਾਡੇ ਨਾਲ ਕੋਈ ਕਹਿਣਾ ਰਾਤ ਭੈਣ ਭਰਾ ਖਲੋਂਦਾ ਜਾਂ ਮੇਰੇ ਬੱਚੇ ਹੀ ਆ, ਸੌਂ ਕੇ ਜੇ ਬੱਚੇ ਸੌਂ ਜਾਂਦੇ, ਬੰਦਾ ਜਿੱਥੇ ਮਰਜ਼ੀ ਜਾਏ, ਸਭ ਕੁਛ ਭਾਜੀ। ਬੱਚੇ ਵੀ ਇਹਨਾਂ ਨੂੰ ਮੰਨਿਆ, ਘਰ ਵਾਲਾ ਵੀ ਇਹਨੂੰ ਮੰਨਿਆ, ਪ੍ਰਾਪਰਟੀ ਵੀ ਇਹਨਾਂ ਨੂੰ ਮੰਨੀ, ਕਿਉਂਕਿ ਮੇਰਾ ਸਭ ਕੁਛ ਹੀ ਇਹ ਆ। ਲੋਕੀ ਅੱਜ ਕੱਲ੍ਹ ਜਾਇਦਾਦ ਮੰਨਦੇ ਆ ਨਾ, ਮੇਰੀ ਜਾਇਦਾਦ ਇਹ ਹੀ ਆ। ਕਿਤੇ ਨਹੀਂ ਸੋਚਿਆ ਉਹ ਆਂਦੇ ਨਾ
ਨਹੀਂ ਤੁਸੀਂ ਹੁਣ ਕਹਿੰਦੇ ਆ ਜਿੱਦਾਂ ਉਹ ਕਹਿੰਦੇ ਆ ਕਿ ਸਾਡੇ ਕੋਲ ਆਉਣ ਬਹਿਣ, ਤੇ ਤੁਸੀਂ ਇਹ ਚਾਹੁੰਦੇ ਆ ਕਿ ਕਿੱਦਾਂ ਤਲਾਕ ਨਾ ਹੋਵੇ ਤੁਹਾਡਾ?
ਨਹੀਂ ਔਖੀਆਂ ਬੜੀ ਭਾਜੀ ਮੈਂ ਜ਼ਿੰਦਗੀ ਦੇ ਵਿੱਚ ਨਾ। ਨਹੀਂ ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜ਼ਿੰਦਗੀ ਦੇ ਵਿੱਚ ਜਦੋਂ ਮੇਰੇ ਤੇ ਜਵਾਨੀ ਸੀ, ਮੈਂ ਬੜੀਆਂ ਗੱਲਾਂ ਸੁਣੀਆਂ ਲੋਕਾਂ ਦੀਆਂ, ਸੁਣਨੀਆਂ ਪਈਆਂ।
ਹਾਂ ਹਾਂ ਹਾਂ
ਮੈਂ ਹੁਣ ਬੱਚੇ ਇੰਨਾ ਸਫ਼ਰ ਗਾਲ ਕੇ ਆਪਣੇ ਬੱਚੇ ਪੈਦਾ ਪਾਲੇ ਆ, 17 ਸਾਲਾਂ ਦੀ ਹੋ ਗਈ, ਮੇਰਾ ਧੀ ਨਹੀਂ, ਮੇਰਾ ਪੁੱਤ ਹੀ ਆ, ਮੈਂ ਪੁੱਤਾਂ ਵਾਂਗੂ ਰੱਖੀ। ਅੱਜ ਦੇ ਦਿਨ ਤੱਕ ਇਹਦਾ ਪਿਓ ਦੱਸ ਦੇ ਕਿਹੜੀ ਦੁਕਾਨ ਤੋਂ ਮੈਂ ਕੱਪੜਾ ਲੈ ਕੇ ਦਿੱਤਾ, ਕਿਹੜੀ ਦੁਕਾਨ ਤੋਂ ਮੈਂ ਬੱਚਿਆਂ ਨੂੰ ਸ਼ੋਪਿੰਗ ਕਰਾਈ। ਇੱਕ ਵਾਰੀ ਮੈਨੂੰ ਦੱਸ ਦੇ ਵੀ ਮੈਂ ਆਹ ਥਾਂ ਤੋਂ ਸ਼ੋਪਿੰਗ ਕਰਾਈ, ਜੁੱਤੀ ਉਹਦੀ ਸਿਰ ਮੇਰਾ ਹੋਊਗਾ। ਮੇਰੀ ਮੰਮੀ ਨੇ ਆਉਣਾ ਭਾਜੀ ਗੁਰਦਾਸਪੁਰਿਓਂ, ਉਹਨੇ ਕਾਦੀਆਂ ਤੋਂ ਸ਼ੋਪਿੰਗ ਕਰਨੀ, ਦੋ ਦੋ ਬੱਚਿਆਂ ਦੇ ਸੂਟ ਬਣਾ, ਦੋ ਮੇਰੇ ਬਣਾ, ਨਾਲ ਦੋ ਉਹਦੇ ਬਣਾ, ਲਿਆ ਕੇ ਸਾਨੂੰ ਦੇ ਕੇ ਜਾਣੇ। ਜਿਹੜਾ ਆਂਦੇ ਆਟੋ ਚਲਾਉਂਦੇ ਆ, ਆਟੋ ਮੇਰੀ ਮੰਮੀ ਨੇ ਲੈ ਕੇ ਦਿੱਤਾ, ਦੋ ਕਮੇਟੀਆਂ ਪਾ ਕੇ ਲੱਖ ਲੱਖ ਦੀਆਂ।
ਜਿਹੜਾ ਆਟੋ ਲਿਆ ਵਾ,
ਹਾਂਜੀ, ਉਹ ਆਟੋ ਚਲਾਉਂਦਾ ਜਿਹੜਾ ਮੇਰਾ, ਮੇਰੀ ਮੰਮੀ ਨੇ ਲੈ ਕੇ ਦਿੱਤਾ।
ਜਿਹੜਾ ਆਟੋ ਚਲਾਉਂਦਾ ਉਹ ਵੀ ਮਤਲਬ ਕਿ ਤੁਹਾਡੀ ਮੰਮੀ ਨੇ ਲੱਗਿਆ ਕਮੇਟੀਆਂ ਪਾ ਕੇ ਦੇ ਦਿੱਤਾ ਵਾ ਸਾਰਾ ਕੁਝ ਉਹਨਾਂ ਨੇ, ਲੱਖ ਲੱਖ ਦੀ ਕਮੇਟੀ ਪਾ ਕੇ ਉਹਨਾਂ ਫੇਰ ਲੱਗਾ 2 ਲੱਖ ਦੀ।
ਹਾਂਜੀ, ਲੱਖ ਲੱਖ ਦੀ। ਹਾਂਜੀ, 2 ਲੱਖ, 2 ਲੱਖ ਦੀ। ਹਾਂਜੀ, 2,10,000 ਦਾ ਉਹ ਵੀ ਆਟੋ।
ਜਿਹੜਾ ਆਟੋ ਲਿਆ ਵਾ 2 ਲੱਖ ਰੁਪਇਆ ਲਿਆ ਤੁਹਾਡੇ, ਉਹ ਵੀ ਤੁਹਾਡੇ ਸਿਰ ਤੋਂ ਲਿਆ ਵਾ।
ਤੇ ਅਸੀਂ ਫਿਰ ਵੀ ਮੰਮੀ ਮੇਰੀ ਆਂਦੀ ਸੀ, ਪੁੱਤ ਤੈਨੂੰ ਪਤਾ ਚੰਗਾ ਨਹੀਂ, ਉਹ 2 ਲੱਖ ਦਿੱਤੇ ਹੁੰਦਾ ਜਿਹੜਾ ਨਿੱਕਾ ਮੋਟਾ ਸਾਨੂੰ ਸਮਾਨ ਖਾਣ ਪੀਣ ਦਾ ਕਣਕ ਕੁਣਕ ਦੇ ਕੇ ਆਉਂਦੇ ਰਹੇ ਆ। ਸਿਰਫ ਬੀਬੀ ਮੰਗਦੀ ਪਈ ਤੇ ਸਾਨੂੰ ਦੇ ਕੇ ਆਉਂਦੇ ਪਏ ਆ, ਠੀਕ ਨੀ? ਦੂਜੇ ਨੰਬਰ ਤੇ ਅਜੇ ਨਾ ਦੇ ਕੇ ਜਾਣਾ, ਮਹੀਨਾ ਨੀ ਪੈਣਾ ਇਹਨਾਂ ਕਣਕ ਵੇਚ ਦੇਣੀ। ਤੇ ਕਹਿੰਦੀ ਜੇ ਤੇ ਕੋਈ ਹੋਊ ਕਣਕ ਵੇਚ।
ਨਸ਼ਾ ਤੇ ਨਹੀਂ ਕਰਦੇ ਕੋਈ? ਜਿਹੜੀ ਗੱਲ ਮੂੰਹੋਂ ਨਿਕਲੀ ਆ ਉਹ ਚਲੋ।
ਵੇਖੋ ਜੀ, ਜਿਹੜੀ ਗੱਲ ਵਾ।